ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ।
Sat Shri Akal dosto, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਬਾਬਾ ਬੁੱਢਾ ਸਾਹਿਬ ਜੀ ਰਮਦਾਸ, ਇਹਨਾਂ ਦੀ ਸਮਾਧ ਹੈ ਬਾਬਾ ਬੁੱਢਾ ਸਾਹਿਬ ਜੀ ਦੀ, ਉੱਥੇ ਪਹੁੰਚੇ ਹਾਂ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਸੋ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਆਓ, ਸਾਰੇ ਦਰਸ਼ਨ ਕਰਦੇ ਹਾਂ। ਤੇ ਬਾਬਾ ਬੁੱਢਾ ਸਿੰਘ ਜੀ ਦੀ ਸਮਾਧ ਹੈ ਇੱਥੇ ਜੀ, ਇਹ ਰਮਦਾਸ ਪੈਂਦਾ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ। ਤੇ ਐਂਟਰੀ ਹੈ, ਐਂਟਰੀ ਪੁਆਇੰਟ ਹੈ। ਐਂਟਰੀ ਪੁਆਇੰਟ ਤੋਂ ਬਾਅਦ ਸਾਹਮਣੇ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਦਿਖਾਈ ਦਿੰਦਾ ਹੈ ਕੁਛ ਇਵੇਂ ਦਾ। ਤੇ ਚੱਲਦੇ ਹਾਂ, ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਨਾਲੇ ਮੱਥਾ ਟੇਕਦੇ ਹਾਂ। ਬੜੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਇੱਧਰੋਂ ਪ੍ਰਾਪਤ ਹੁੰਦੀ ਹੈ। ਤੇ ਤਲਾਅ 'ਚ ਪਹੁੰਚ ਕੇ ਫਿਰ ਤੇ ਦੋਸਤੋ ਫਿਰ ਹੈ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ। ਤੇ ਬੈਕ ਸਾਈਡ ਐਂਟਰ ਕਰਦੇ ਹਾਂ ਅਸੀਂ, ਇੱਥੇ ਗੁਰਦੁਆਰਾ ਸਾਹਿਬ ਦਾ ਤਲਾਬ ਹੈ। ਬੱਚੇ ਇਸ਼ਨਾਨ ਕਰਦੇ ਪਏ ਆ। ਜ਼ਿਆਦਾ ਇਸ਼ਨਾਨ ਨਾ ਕਰਿਓ ਭਰਾ, ਛੇਤੀ ਨਿਕਲ ਜਿਓ। ਅੱਛਾ, ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਬੱਚੇ ਇਸ਼ਨਾਨ ਕਰ ਰਹੇ ਆ। ਤੇ ਗੁਰਦੁਆਰਾ ਸਾਹਿਬ ਦਾ ਤਲਾਬ ਹੈ ਬਾਬਾ ਬੁੱਢਾ ਸਾਹਿਬ ਜੀ ਦਾ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਚੱਲ ਕੇ ਆਉਂਦੀਆਂ ਨੇ ਤੇ ਆ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਜੋ ਨੇ ਉਹ ਕਰਦੀਆਂ ਨੇ। ਤੇ ਇਹ ਬਾਬਾ ਬੁੱਢਾ ਸਾਹਿਬ ਜੀ ਦੀ ਬੈਕ ਸਾਈਡ ਹੈ। ਪੌੜੀਆਂ ਚੜ੍ਹ ਕੇ ਉੱਪਰ ਮਹਾਰਾਜ ਜੀ ਦਾ ਦਰਬਾਰ ਹੈ ਤੇ ਦੇਖਾਂਗੇ। ਇਹ ਵੇਖੋ, ਕਿਹੜਾ ਪਿੰਡ ਬੇਟਾ ਆਪਣਾ?
ਧਰਮਾਬਾਦ।
ਹੈ?
ਧਰਮਾਬਾਦ।
ਇਹ ਕਿੱਥੇ ਪੈਂਦਾ?
ਇਹ
ਨਾ ਕਰਨੀ ਆ ਆਪਾਂ ਪੰਜ ਇਸ਼ਨਾਨਾਂ ਕਰ ਲਈਏ, ਇੱਕ ਹੱਥ ਨਾਲ ਵੈਸੇ ਫੜਨਾ ਪੈਣਾ। ਅੱਜ ਸਾਡਾ ਅਵਨੂਰ ਜੋ ਹੈ ਨਹੀਂ ਆਇਆ ਸੀਗਾ।
ਤੇ ਇੱਥੇ ਨਾ ਇੱਥੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਖੂਹ ਹੈ, ਜਿਹਦੇ ਜਲ ਦੀ ਵਰਤੋਂ ਕਰਕੇ ਲੋਕੀ ਜਿਹੜਾ ਉਹ ਮਤਲਬ ਜਲ ਛਕਦੇ ਆ ਇੱਥੇ। ਬਾਬਾ ਬੁੱਢਾ ਸਾਹਿਬ ਜੀ ਦੇ ਇਹ ਵੇਲੇ ਦਾ ਖੂਹ ਹੈ ਇਹ। ਇਹਨੂੰ ਥੋੜ੍ਹਾ ਜਿਹਾ ਚੇਂਜ ਕੀਤਾ ਹੋਇਆ, ਬਸ ਇੰਪਰੂਵਮੈਂਟ ਕੀਤੀ ਹੈ ਜੀ, ਲੋਕੀ ਜਲ ਛਕਦੇ ਆ ਜੀ। ਤੇ ਇੱਥੇ ਜਿਹੜੀ ਦਰਖਤ ਦੀ ਗੱਲ ਕੀਤੀ ਉਹ ਵੀ ਤੁਹਾਨੂੰ ਵਿਖਾਉਂਦਾ। ਇੱਥੇ ਜੋਤ ਜਗਦੀ ਹੈ, ਮਹਾਰਾਜ ਦੀ ਕਿਰਪਾ ਸਭਾ ਬੁੱਢਾ ਸਾਹਿਬ ਜੀ ਦੀ ਬੀੜ ਹੈ ਤੇ ਇੱਥੇ ਜੋਤ ਜਗਾਉਂਦੇ ਆ। ਇਹ ਰੁੱਖ ਦੀ ਗੱਲ ਕਰਦੇ ਆ।
ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ,
ਤੇ ਅੰਦਰੋਂ ਤਾਂ ਨਹੀਂ ਵੀਡੀਓ ਬਣਾ ਦਿੰਦੇ, ਪਰ ਮੈਂ ਬਾਹਰ ਚੱਲਦੇ ਆ ਤੇ ਬਾਬਾ ਬੁੱਢਾ ਸਾਹਿਬ ਜੀ ਦੇ
ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ।
ਦਰਬਾਰ ਵਿੱਚ ਮਹਾਰਾਜ ਜੀ ਦੇ ਦਰਸ਼ਨ ਕੀਤੇ ਆ। ਲਓ ਤੁਸੀਂ ਵੀ ਕਰ ਲਓ। ਉੱਪਰ ਲਿਖਿਆ ਹੋਇਆ ਧੰਨ ਧੰਨ ਬਾਬਾ ਬੁੱਢਾ ਸਾਹਿਬ। ਤੇ ਇੱਥੋਂ ਪ੍ਰਸ਼ਾਦ ਮਿਲਦਾ।
ਕੰਮ ਵਾਲਿਆ ਜਦੋਂ ਆਪ ਨੂੰ ਮਿਲਾ ਕੇ ਦਊਗੀ ਫਿਰ ਗੱਲ ਕਰੀ। ਵਾਹਿਗੁਰੂ ਜੀ।
ਇਹ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਹੈ ਜੀ। ਇੱਥੇ ਪ੍ਰਸ਼ਾਦ ਵਰਤਾ ਰਹੇ ਨੇ ਸਿੰਘ। ਇਹ ਬਾਬਾ ਜੀ, ਕਰੋ ਦਰਸ਼ਨ। ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਹੁੰਦੀ ਹੈ ਇੱਥੇ। ਬਾਬਾ ਬੁੱਢਾ ਸਾਹਿਬ ਜੀ ਦਾ ਸਮਾਧ ਤੇ ਗੁਰਦੁਆਰਾ ਹੈ, ਬੜਾ ਇਤਿਹਾਸਿਕ ਗੁਰਦੁਆਰਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ। ਤੇ ਤੁਹਾਨੂੰ ਹੁਣ ਲੈ ਚੱਲਦੇ ਹਾਂ ਲੰਗਰ ਹਾਲ ਵੱਲ। ਵੈਸੇ ਤਾਂ ਭੁੱਖ ਬੜੀ ਲੱਗੀ ਆ, ਲੰਗਰ ਤੇ ਛਕਣਾ ਸੀਗਾ, ਪ੍ਰਸ਼ਾਦ ਹੈ। ਪ੍ਰਸ਼ਾਦ ਬੜਾ ਸਵਾਦ ਹੁੰਦਾ ਗੁਰਦੁਆਰਿਆਂ 'ਚ। ਜਿੰਨੇ ਵੀ ਗੁਰਦੁਆਰੇ ਸਾਹਿਬ ਆ ਨਾ, ਸਾਰਿਆਂ 'ਚ ਪ੍ਰਸ਼ਾਦ ਬੜਾ ਸਵਾਦ ਹੁੰਦਾ।
ਸੇਵਾਦਾਰ ਬੈਠੇ ਹੋਏ ਆ।
ਤੇ ਹਰ ਬੁੱਧਵਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਦੀ ਦਾਤ ਤਿਆਰ ਹੁੰਦੀ ਏ।
ਇਹ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਸਾਹਿਬ ਜੀ ਨੇ, ਮੱਥਾ ਟੇਕਦੇ ਆ।
ਆਪ ਅੰਮ੍ਰਿਤ ਬਣਾ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਜਿਹੜਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਤੀਸਰਾ ਵੱਡਾ ਨਹੀਂ ਕਰਦੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ, ਬੱਚੇ ਬੱਚਿਆਂ ਨੂੰ ਜ਼ਰੂਰ ਹਰਿਮੰਦਰ ਸਾਹਿਬ ਲੈ ਕੇ ਜਾ ਕੇ ਇਹਨਾਂ ਦਿਹਾੜਿਆਂ ਦੇ ਦਰਸ਼ਨ ਦਿਦਾਰੇ ਕਰਾਓ, ਤਾਂ ਕਿ ਆਉਣ ਵਾਲੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਵਿੱਚ ਕੋਈ ਜਾਗਰਤ ਆਵੇ, ਉਹ ਦੇਖ ਕੇ ਉਹਨਾਂ ਸ਼ਹੀਦੀ ਦਿਹਾੜਿਆਂ ਤੇ ਉਹਨਾਂ ਸਿੰਘਾਂ ਦੀ ਕਮਾਈ ਨੂੰ ਵੇਖ ਕੇ ਗੁਰੂ ਵਾਲੇ ਬਣਨ।
ਇੱਥੇ ਗੁਰੂ ਮਹਾਰਾਜ ਜੀ ਦੀ ਸਭਾ ਲੱਗਦੀ ਹੈ। ਤੇ ਇਸ ਸਾਈਡ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਉਹ ਪ੍ਰਾਪਤ ਕਰਦੇ ਆ ਸਾਰੇ ਲੋਕ।
ਸਤਿਕਾਰਯੋਗ ਭਾਈ ਕਿਰਪਾਲ ਸਿੰਘ ਜੀ ਜੋ ਬਹੁਤ ਪਿਆਰ ਭਰਾ ਕੀਰਤਨ ਕਰਦੇ ਨੇ, ਉਹ ਵੀ ਅਸੀਸ ਦੇ ਕੇ ਗਏ ਨੇ।
ਇਹ ਐਂਟਰੀ ਪੁਆਇੰਟ ਹੈ ਜਿੱਥੋਂ ਅਸੀਂ ਐਂਟਰ ਕੀਤਾ ਸੀਗਾ।
ਹਜ਼ੂਰ ਜੋ ਭਾਵਨਾ ਲੈ ਕੇ ਜਿਹੜੇ ਦਰ ਤੇ ਆਉਂਦੇ ਨੇ, ਮਨੋਕਾਮਨਾ ਪੂਰੀ ਕਰਨੀ।
ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ, ਇੱਕ ਪਰਲੇ ਬੰਨੇ ਲੱਗਾ ਹੋਇਆ ਹੈ, ਇੱਕ ਉਰਲੀ ਸਾਈਡ ਲੱਗਾ ਹੋਇਆ।
ਅਗਲਾ ਪ੍ਰੋਗਰਾਮ ਭਾਈ ਸੁਖਰਾਜ ਸਿੰਘ ਜੀ ਆਪ ਜੀ ਨੂੰ ਸਾਂਝਾ ਕਰਨਗੇ।
ਤੇ ਮਹਾਰਾਜ ਜੀ ਦੇ ਦਰਸ਼ਨ ਕੀਤੇ। ਪਹਿਲਾਂ ਅਸੀਂ ਤਲਾਅ ਦੇ ਵਿੱਚ ਪੰਜ ਇਸ਼ਨਾਨਾਂ ਕੀਤੀਆਂ, ਹੁਣ ਅਸੀਂ ਗੁਰੂ ਮਹਾਰਾਜ ਜੀ ਦੇ ਲੰਗਰ ਹਾਲ ਵਿੱਚ ਪਹੁੰਚਾਂਗੇ। ਇਸ ਸਾਈਡ ਤਲਾਬ ਹੈ ਗੁਰੂ ਮਹਾਰਾਜ ਜੀ ਦੇ, ਜਿੱਥੋਂ ਅਸੀਂ ਪੰਜ ਇਸ਼ਨਾਨਾਂ ਕੀਤੀਆਂ ਸੀਗੀਆਂ, ਤੁਹਾਨੂੰ ਦਰਸ਼ਨ ਕਰਵਾਏ। ਉਸ ਤੋਂ ਬਾਅਦ ਇੱਧਰ ਗੁਰੂ ਕਾ ਲੰਗਰ ਹੈ ਜੀ। ਤੇ ਇੱਥੋਂ ਦੇ ਲੋਕਾਂ ਦੀ ਸ਼ਰਧਾ ਵੇਖੋ ਤੇ ਗਰਮੀ ਇੰਨੀ ਦੇ ਬਾਵਜੂਦ ਇੱਥੇ ਛਬੀਲ ਲਗਾਈ ਹੋਈ ਹੈ ਸਿੰਘਾਂ ਵੱਲੋਂ ਤੇ ਬਾਪੂ ਜੀ ਨੇ, ਤੇ ਬੜਾ ਠੰਡੇ ਮਿੱਠੇ ਜਲ ਦੀ ਛਬੀਲਾਂ ਜਿਹੜੀਆਂ ਉਹ ਚੱਲ ਰਹੀਆਂ। ਤੇ ਬਾਬਾ ਬੁੱਢਾ ਸਿੰਘ ਜੀ ਦੀ ਸਮਾਧ ਹੈ ਜੀ, ਜਿੱਥੇ ਛਬੀਲਾਂ ਦਾ ਲੰਗਰ ਚੱਲ ਰਿਹਾ। ਤੇ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ ਨੂੰ ਛਬੀਲ ਜਿਹੜੀ ਆ ਉਹ ਛਕਾਈ ਜਾਂਦੀ ਹੈ ਇੱਥੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ। ਦੇਖੋ ਗਰਮੀ ਬਹੁਤ ਹੈ ਤੇ ਸ਼ਰਧਾ ਵੀ ਬਹੁਤ ਹੈ। ਜਿੱਥੇ ਦੋਨੇ ਚੀਜ਼ਾਂ ਇਕੱਠੀਆਂ ਹੋ ਜਾਣ ਫਿਰ ਗਰਮੀ ਜਿਹੜੀ ਆ ਉਹ ਬਹੁਤੀ ਫੀਲ ਨਹੀਂ ਹੁੰਦੀ। ਬਸ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਖਿੱਚ ਕਰਦੀਆਂ, ਖਿੱਚਦੀਆਂ ਬੰਦੇ ਨੂੰ ਆਪਣੇ ਵੱਲ। ਤੇ ਇੱਧਰ 24 ਘੰਟੇ ਗੁਰੂ ਮਹਾਰਾਜ ਜੀ ਦੇ ਲੰਗਰ ਚੱਲਦੇ ਆ, ਲੰਗਰ ਦੇ ਚੱਲਦੇ ਆ, ਨਾਲ ਨਾਲ ਜਿਹੜੀ ਆ ਬਰਤਨਾਂ ਦੀ ਸੇਵਾ ਵੀ ਚੱਲਦੀ ਹੈ। 24 ਘੰਟੇ ਬਰਤਨਾਂ ਦੀ ਸੇਵਾ ਇੱਥੇ ਜਿਹੜੀ ਆ ਉਹ ਚੱਲਦੀ ਹੈ। ਇਹ ਇੱਥੇ ਤੇ ਆਓ ਤੁਹਾਨੂੰ ਲੰਗਰ ਹਾਲ 'ਚ ਖੜਦੇ ਆ, ਇੱਥੇ ਬਾਬਾ ਜੀ ਨੇ ਸੇਵਾ ਵਿੱਚ ਖੜਾਉਂਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇੱਥੇ ਅਸੀਂ ਪਹੁੰਚੇ ਹਾਂ ਗੁਰੂ ਮਹਾਰਾਜ ਜੀ ਦੇ ਲੰਗਰ ਹਾਲ ਵਿੱਚ। ਤੇ ਇੱਥੇ ਜੇ ਕਿਸੇ ਨੇ ਦਸਵੰਧ ਪਾਉਣਾ ਤਾਂ ਗੋਲਕ ਲਗਾਈ ਹੋਈ ਹੈ ਗੁਰੂ ਮਹਾਰਾਜ ਜੀ ਦੇ ਲੰਗਰਾਂ ਵਾਸਤੇ। ਤੇ ਹੁਣ ਅਸੀਂ ਲੰਗਰ ਛਕਦੇ ਹਾਂ, ਥਾਲੀ ਆਪਾਂ ਲੈ ਲਈ ਆ ਦੇਖੋ, ਤੇ ਲੰਗਰ ਛਕਦੇ ਹਾਂ, ਫਿਰ ਬਾਅਦ ਚ ਅਸੀਂ ਅੱਗੇ ਦਾ vlog ਜਿਹੜਾ ਉਹ ਜਾਰੀ ਰੱਖਾਂਗੇ। ਧੰਨਵਾਦ ਜੀ। ਤੇ ਦੋਸਤੋ ਲੰਗਰ ਲਿਆ ਜੇ ਛਕ ਹੋਣਾ, ਮਤਲਬ ਦਾਲ ਬਣੀ ਸੀ ਤੇ ਰਾਜਮਾਂਹ ਬਣੇ ਸੀਗੇ ਤੇ ਨਾਲ ਫੁਲਕਾ ਨਾਲ ਚੌਲ ਸੀਗੇ, ਮਜ਼ਾ ਆ ਗਿਆ ਵੈਸੇ। ਉੱਥੇ ਮੈਂ ਤਾਂ ਨਹੀਂ ਲੰਗਰ ਦੀ ਫੋਟੋ ਖਿੱਚੀ ਵੀ ਐਵੇਂ ਚੰਗਾ ਨਹੀਂ ਲੱਗਦਾ ਹਰ ਥਾਂ 'ਤੇ, ਤੇ ਕਿਉਂਕਿ ਚਲੋ ਕਿਤੇ ਕਿਤੇ ਕੈਮਰਾ ਯੂਜ਼ ਵੀ ਕਰ ਲਿਆ, ਪਰ ਅਸੀਂ ਪ੍ਰਸ਼ਾਦਾ ਛਕਣ ਡਿਆ ਉੱਥੇ ਚੰਗਾ ਨਹੀਂ ਲੱਗਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਇੱਥੇ ਬਾਬਿਆਂ ਦੇ ਲੰਗਰ ਦਾ ਪ੍ਰਬੰਧ ਕਿੱਦਾਂ ਹੁੰਦਾ ਵਾ। ਆਹ ਦੇਖਿਓ ਇੱਥੇ ਬਾਲਣ, ਬਾਬਿਆਂ ਨੇ ਬਾਲਣ ਰੱਖਿਆ ਆ। ਉਹ 24 ਘੰਟੇ ਜਦੋਂ ਸੰਗਤ ਆਉਂਦੀ ਰਹਿੰਦੀ ਆ, ਫਿਰ ਬੰਦੋਬਸਤ ਜਿਹੜਾ ਉਹ ਵੀ ਕਾਫੀ ਵੱਡੇ ਮਤਲਬ ਕਿ ਪੱਧਰ 'ਤੇ ਕਰਨਾ ਪੈਂਦਾ ਵਾ। ਉਸੇ ਤਰ੍ਹਾਂ ਇੱਥੇ ਬੰਦੋਬਸਤ ਕੀਤਾ ਹੋਇਆ ਵਾ। ਤੇ 24 ਘੰਟੇ ਸੰਗਤ ਨੂੰ ਜਿਹੜਾ ਲੰਗਰ ਛਕਾਇਆ ਜਾਂਦਾ ਉਹ ਇਹਨਾਂ ਸਿੰਘਾਂ ਵੱਲੋਂ ਜਿਹੜਾ ਉਹ ਲੰਗਰ ਤਿਆਰ ਕੀਤਾ ਜਾਂਦਾ। ਬੜੀ ਵੱਡੀ ਸੇਵਾ ਇਹਨਾਂ ਦੀ ਹੈ। ਤੇ ਬਾਬਾ ਜੀ ਨੇ ਦੇਖ ਰੇਖ ਕਰ ਰਹੇ ਆ ਲੰਗਰ ਦੀ। ਦਾਲਾਂ, ਸਬਜ਼ੀਆਂ, ਚਾਵਲ, ਫੁਲਕੇ ਸਾਰਾ ਕੁਝ ਜਿਹੜਾ ਉਹ ਬੜੇ ਪਿਆਰ ਤੇ ਸ਼ਰਧਾ ਨਾਲ ਤਿਆਰ ਕਰਦੇ ਆ ਇੱਥੇ ਜੀ। ਤੇ ਬਾਬਾ ਜੀ ਨਾਲ ਕਰਦੇ ਆ ਗੱਲ। ਬਾਬਾ ਜੀ, ਆਪਦੀ ਤੁਹਾਡੀ ਇੱਥੇ ਦੀ ਡਿਊਟੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ।
ਤੇ ਵਾਹਿਗੁਰੂ ਕਦੋਂ ਤੋਂ ਰਹੇ ਡਿਊਟੀ ਕਰਨ ਜੀ ਇੱਥੇ?
ਵਾਹਿਗੁਰੂ ਹੋ ਗਏ 10 ਸਾਲ ਹੋ ਗਏ ਜੀ।
10 ਸਾਲ ਹੋ ਗਏ ਆ ਜੀ।
ਹਾਂਜੀ ਹਾਂਜੀ।
ਠੀਕ ਹੈ। ਕਿੰਨੀ ਕੁ ਉਮਰ ਆ ਆਪਣੀ ਬਾਬਾ ਜੀ?
ਆਪਣੀ ਉਮਰ ਹੋ ਗਈ 23 ਸਾਲ ਜੀ।
ਫਿਰ ਤੇ ਬੜੀ ਛੋਟੀ ਉਮਰ 'ਚ ਲੱਗ ਗਏ ਜੀ।
ਹਾਂਜੀ ਹਾਂਜੀ, ਮਾਲਕ ਦੀ ਕਿਰਪਾ ਜੀ।
ਤੇ ਇਹ ਬਾਬਾ ਜੀ ਦਾ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਹੈ ਜੀ ਇਹ।
ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਦਾ ਇੱਥੇ ਸੰਸਕਾਰ ਹੋਇਆ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਥੇ ਜਿਹੜੀ ਉਹ ਖੂਹ ਹੈਗਾ, ਇਹ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਵੇਲੇ ਦਾ?
ਹਾਂਜੀ ਹਾਂਜੀ। ਇਹ ਬਾਬਾ ਬੁੱਢਾ ਸਾਹਿਬ ਦੇ ਟਾਈਮ ਦੇ ਜੀ।
ਠੀਕ ਹੈ ਜੀ।
ਤੇ ਜਿਹੜੀ ਉਹ ਟਾਹਲੀ ਥੱਲੇ, ਉਹ ਟਾਹਲੀ ਥੱਲੇ ਗੁਰੂ ਨਾਨਕ ਪਾਤਸ਼ਾਹ ਨਾਲ ਮੇਲ ਹੋਇਆ ਬਾਬਾ ਬੁੱਢਾ ਸਾਹਿਬ ਜੀ ਦਾ।
ਹਾਂਜੀ, ਠੀਕ ਹੈ ਜੀ।
12 ਸਾਲ ਦੀ ਅਵਸਥਾ ਸੀ ਬਾਬਾ ਬੁੱਢਾ ਸਾਹਿਬ ਜੀ ਦੀ ਜਦੋਂ ਗੁਰੂ ਨਾਨਕ ਪਾਤਸ਼ਾਹ ਨਾਲ ਮੇਲ ਹੋਇਆ ਨਾ।
ਹਾਂਜੀ ਹਾਂਜੀ, ਠੀਕ ਹੈ। ਮੈਂ ਤੁਹਾਨੂੰ ਇੱਥੇ ਇੱਕ ਮਿੰਟ ਰੋਕਦਾ।
ਤੇ
ਜਿਹੜੀ ਅਸੀਂ ਅੰਦਰ ਬਾਬਾ ਦਰਬਾਰ ਸਾਹਿਬ ਮੱਥਾ ਟੇਕਿਆ ਸੀ, ਉੱਥੇ ਅਸੀਂ ਇੱਕ ਨਾ ਟਾਹਲੀ ਸਾਹਿਬ ਦੀ ਵੀਡੀਓ ਬਣਾਈ ਸੀਗੀ।
ਹਾਂਜੀ ਹਾਂਜੀ
ਇਹ ਬਾਬਾ ਜੀ ਉਸ ਮਤਲਬ ਕਿ ਟਾਹਲੀ ਦੀ ਗੱਲ ਕਰ ਰਹੇ ਆ ਵੀ ਇੱਥੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਬੈਠਦੇ ਹੁੰਦੇ ਸੀਗੇ, ਹੈ ਨਾ?
ਹਾਂਜੀ ਹਾਂਜੀ, ਬਾਬਾ ਬੁੱਢਾ ਸਾਹਿਬ ਜੀ 12 ਸਾਲ ਦੀ ਅਵਸਥਾ ਸੀ।
ਠੀਕ ਹੈ ਜੀ।
ਉਦੋਂ ਉਹਨਾਂ ਦਾ ਨਾਂ ਬੁੱਢਾ ਸੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਫਿਰ ਗੁਰੂ ਨਾਨਕ ਪਾਤਸ਼ਾਹ ਨਾਲ ਉਹਨਾਂ ਦੀ ਜਿਹੜੀ ਦੋਸਤ ਹੋਈ, ਗੁਰੂ ਨਾਨਕ ਪਾਤਸ਼ਾਹ ਨਾਲ ਫਿਰ ਸੇਵਾ ਕਰਦੇ ਸੀ।
ਠੀਕ ਹੈ ਜੀ।
ਜਦੋਂ 12 ਸਾਲ ਦੀ ਅਵਸਥਾ ਸੀ ਉਹਨਾਂ ਦੀ, ਤੇ ਉਹ ਦੁੱਧ ਲੈ ਕੇ ਆਉਂਦੇ ਘਰੋਂ ਸਾਰੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਦਿਨ ਫਿਰ ਮਾਤਾ ਜੀ ਉਹਨਾਂ ਦੇ ਮਗਰ ਲੱਗੇ ਬਾਬਾ ਬੁੱਢਾ ਸਾਹਿਬ ਜੀ ਦੇ।
ਵਾਹਿਗੁਰੂ। ਠੀਕ ਹੈ ਜੀ।
ਜਦੋਂ ਮਾਤਾ ਜੀ ਉਹਨਾਂ ਦੇ ਮਗਰ ਲੱਗੇ ਤੇ ਉਹਨਾਂ ਆਖਿਆ ਵੀ ਸਾਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕੀਤੀ ਉਹਨਾਂ ਵੀ ਸਾਨੂੰ ਬਚਾਓ, ਸਾਡੇ ਮਹਾਰਾਜ ਜੀ ਮਗਰ ਲੱਗੇ ਨੇ।
ਠੀਕ ਹੈ ਜੀ। ਅੱਛਾ ਜੀ।
ਉਹਨਾਂ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਚਿਹਰੇ 'ਤੇ ਹੱਥ ਫੇਰਿਆ।
ਠੀਕ ਹੈ ਜੀ।
ਜਦੋਂ ਮੂੰਹ 'ਤੇ ਹੱਥ ਫੇਰਿਆ ਤਾਂ ਉਹਨਾਂ ਦੀ ਦਾੜ੍ਹੀ ਆ ਗਈ। ਫਿਰ ਉਹ ਤੋਂ ਬਾਅਦ ਉਹਨਾਂ ਫਿਰ ਨਾਂ ਉਹਨਾਂ ਦਾ ਪਾਤਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਜੀ। ਤੇ ਵੈਸੇ ਲੰਗਰ ਦੀ ਨਾ ਮੈਂ ਹੁਣ ਛਕ ਕੇ ਵੀ ਆਇਆ ਤੇ ਅੱਜ ਦਾਲ ਬਣੀ, ਰਾਜਮਾਂਹ ਬਣੇ ਆ ਤੇ ਚਾਵਲ ਸੀਗੇ, ਬੜਾ ਮਤਲਬ ਠੀਕ ਹੈ ਜੀ।
ਹੁਣ ਤਾਂ ਹਾਂਜੀ ਹਾਂਜੀ। ਹਾਂਜੀ, ਚਾਵਲ ਬਣਦੇ, ਸਵੇਰੇ ਕੜ੍ਹੀ ਹੁੰਦੀ ਜੇ।
ਨਹੀਂ, ਬਹੁਤ ਸਵਾਦ ਸੀ ਜੀ ਲੰਗਰ।
ਹਾਂਜੀ ਹਾਂਜੀ, ਸਵੇਰੇ ਅੰਮ੍ਰਿਤ ਵੇਲੇ ਫਿਰ ਮਿੱਠੇ ਚੌਲ ਚਾਹ ਹੁੰਦੀ ਜੇ।
ਠੀਕ ਹੈ ਜੀ। ਬੰਦੋਬਸਤ ਵੀ ਵੱਡੇ ਪੱਧਰ ਤੇ ਕਰਨਾ ਪੈਂਦਾ।
ਹੁਣ ਸਵੇਰੇ ਹਾਂਜੀ ਹਾਂਜੀ, ਸਵੇਰੇ ਚੌਲ ਜਿਹੜਾ ਚੌਥ ਦਾ ਦਿਹਾੜਾ ਜੇ।
ਠੀਕ ਹੈ ਜੀ।
ਸਵੇਰੇ
ਚੌਥਾ ਬਾਬੇ ਬੁੱਢੇ ਸਾਹਿਬ ਦਾ।
ਠੀਕ ਹੈ ਜੀ।
ਸਵੇਰੇ ਖੀਰ ਬੰਨੀ ਜੇ, 5 ਤੋਂ 6 ਕੁਇੰਟਲ ਖੀਰ ਬੰਨੀ ਜੇ, ਕੁਇੰਟਲ ਦਾਲ ਬੰਨੀ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ। ਆਹ ਵੇਖੋ, ਮੈਂ ਚਲੋ ਤੁਹਾਡੀ
ਤੇ ਪੀਲੇ ਜੀ।
ਤੇ ਬਾਪੂ ਜੀ, ਆਪ ਜੀ ਤੁਸੀਂ ਵੀ ਇੱਥੇ ਸੇਵਾ ਕਰਦੇ ਹੋ ਕਿ ਜਾਂ
ਹਾਂਜੀ ਹਾਂਜੀ ਹਾਂਜੀ
ਹਾਂਜੀ, ਸੇਵਾ ਕਰਦੇ ਜੀ।
ਲਾਗੇ ਕੋਈ ਪਿੰਡ ਹੈ ਜੀ?
ਹਾਂਜੀ।
ਇੱਥੋਂ ਲਾਗੇ ਹੋ ਕਿ ਜਾਂ ਇੱਥੇ ਸੇਵਾ ਕਰਦੇ?
ਨਹੀਂ, ਮੇਰਾ ਪਿੰਡ ਘੋਨੇ ਵਾਲਾ ਜੀ।
ਠੀਕ ਹੈ ਜੀ। ਤੁਸੀਂ ਇੱਥੇ ਸੇਵਾ ਕਰਨ ਆਉਂਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਬਹੁਤ ਵਧੀਆ, ਤੁਹਾਨੂੰ ਮਿਲ ਕੇ ਜੀ ਖੁਸ਼ੀ ਹੋਈ ਹੈ ਬੜਾ।
ਹਾਂਜੀ।
ਮਹਾਰਾਜ ਕਿਰਪਾ ਰੱਖਣ ਤੁਹਾਡੇ ਤੇ।
ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ, ਧੰਨਵਾਦ ਜੀ। ਵਾਹਿ ਖਾਲਸਾ ਜੀ। ਤੇ ਇਸ ਤਰ੍ਹਾਂ ਇੱਥੇ ਨਾ ਸੇਵਾ ਚੱਲਦੀ ਹੁੰਦੀ ਹੈ।
ਆ ਬੀਬੀਆਂ ਕੋਲ ਕਰਾ ਦਿਓ ਥੋੜ੍ਹੀ ਜਿਹੀ।
ਇੱਥੇ ਬੀਬੀਆਂ ਵੇਖੋ, ਇੱਥੇ ਬੀਬੀਆਂ ਲਾਗੇ ਪਿੰਡਾਂ 'ਚੋਂ ਐ ਤੇ ਇਹ ਵੀ ਆਣ ਕੇ ਇੱਥੇ ਜਿਹੜਾ ਲੰਗਰ ਹਾਲ ਦੇ ਵਿੱਚ ਸੇਵਾ ਕਰਦੀਆਂ ਤੇ ਬੜੀ ਮਹਾਰਾਜ ਦੀ ਕਿਰਪਾ ਹੁੰਦੀ ਹੈ। ਸੇਵਾ ਜਿਹੜੀ ਹੈ ਬੜੇ ਮਤਲਬ ਕਿ ਕਰਮਾਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਹੈ। ਜੇ ਕਰਮ ਭਾਗ ਹੋਣ, ਮਹਾਰਾਜ ਕਿਰਪਾ ਕਰਨ, ਫੇਰ ਹੀ ਜਿਹੜਾ ਉਹ ਸੇਵਾ ਵਿੱਚ ਅਸੀਂ ਹਿੱਸਾ ਪਾ ਸਕਦੇ ਹਾਂ। ਤੇ ਪਿਆਜ਼ਾਂ ਦੀ ਸੇਵਾ ਚੱਲ ਰਹੀ ਹੈ, ਪਿਆਜ਼ ਕੱਟ ਰਹੇ ਆ, ਦਾਲਾਂ ਸਬਜ਼ੀਆਂ ਇੱਥੇ ਬਣਦੀਆਂ। ਆਹ ਤੁਹਾਨੂੰ ਥੋੜ੍ਹਾ ਜਿਹਾ ਅੰਦਰ ਜਾ ਕੇ ਦਿਖਾਉਂਦੇ ਹਾਂ। ਇਹ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਹੈ ਜਿਹੜਾ ਗੁਰਦੁਆਰਾ। ਇੱਥੇ ਸਿਲੰਡਰ ਦੇਖੋ, ਇਹ ਮਤਲਬ ਕਿ ਇੰਨੇ ਇੰਨੇ ਸਿਲੰਡਰ ਰੱਖਣੇ, ਇੰਨਾ ਸਮਾਨ ਰੱਖਣਾ, ਇੰਨਾ ਸੌਦਾ ਰੱਖਣਾ। ਹੁਣ ਮੈਂ ਤੁਹਾਨੂੰ ਦਿਖਾਨਾ ਇੱਥੇ ਜਿਹੜੇ ਉਹ ਆਪਾਂ ਕਣਕ ਪਾਉਣ ਵਾਲੇ ਭੜੋਲੇ ਜਿਹੜੇ ਹੁੰਦੇ ਆ, ਉਹਨਾਂ ਬਾਰੇ ਦਿਖਾਨਾ। ਆਹ ਲੋਹਾਂ ਨੇ, ਇਹ ਲੋਹੇ ਦੀਆਂ ਲੋਹਾਂ ਆ ਜਿਹੜੀਆਂ ਇੱਥੇ ਵਰਤਦੇ ਆ। ਇਹ ਭੜੋਲੇ ਦੇਖਿਓ ਜਰਾ, ਜਿਹੜੇ ਇਹਨਾਂ ਨੇ ਕਣਕ ਨਾਲ ਜਿਹੜੇ ਆ ਉਹ ਭਰੇ ਹੁੰਦੇ ਆ। ਮਤਲਬ ਲਾਈਨਾਂ ਹੀ ਲੱਗੀਆਂ ਹੋਈਆਂ ਇੱਥੇ। ਜੇ ਮੈਂ ਗਿਣਾ ਤੇ ਭੜੋਲੇ ਮੇਰੇ ਹਿਸਾਬ ਨਾਲ 60-70 ਜਿਹੜੇ ਆ ਭੜੋਲੇ ਇੱਥੇ ਹੋਣੇ ਆ ਇੱਧਰ ਵੀ। ਤੇ ਇਹ ਸਾਰਾ ਅਨਾਜ ਵਾਲਾ ਕਮਰਾ ਵਾ। ਇੱਥੇ ਆ ਵੇਖੋ ਆਟੇ ਦੀਆਂ ਬੋਰੀਆਂ ਪਈਆਂ ਹੋਣੀਆਂ।
ਮਸ਼ੀਨਾਂ ਆਟੇ ਵਾਲੀਆਂ।
ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ ਵਾਂ, ਇੱਥੇ ਮਤਲਬ ਕਣਕ ਆਉਂਦੀ ਹੈ, ਜਿਵੇਂ ਕੋਈ ਸੇਵਾ ਕਰਦਾ ਜਾਂ ਕਿਤੋਂ ਵੀ ਆਉਂਦੀ ਹੈ ਕਣਕ, ਕਣਕਾਂ ਦੀਆਂ ਜਿਹੜੀ ਬੋਰੀਆਂ ਜਿਹੜੀਆਂ ਇੱਥੇ ਆਹ ਦੇਖੋ ਪਈਆਂ ਹੋਈਆਂ। ਤੇ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਕਿ ਇੱਥੇ ਹੀ ਚੱਕੀ ਲਗਾਈ ਹੋਈ ਹੈ, ਮਤਲਬ ਅੰਦਰ ਹੀ ਲੰਗਰ ਹਾਲ ਜਿਹੜਾ ਇੱਥੇ ਲੰਗਰ ਜਿੱਥੇ ਤਿਆਰ ਹੁੰਦਾ ਹੈ, ਥੋੜ੍ਹੀ ਕੁ ਖੱਬੇ ਬੰਨੇ ਅਸੀਂ ਆਏ ਹਾਂ। ਇਹ ਐਂਟਰ ਜਿਹੜੇ ਜਿੱਥੇ ਕੀਤੇ ਆ, ਇਹ ਸਟੋਰ ਹੈ ਜਿੱਥੇ ਮਤਲਬ ਕਣਕ ਪਈ ਹੈ, ਭੜੋਲੇ ਪਏ ਨੇ। ਤੇ ਇੱਥੇ ਵਿੱਚ ਹੀ ਇਹਨਾਂ ਨੇ ਨਾ ਚੱਕੀ ਲਗਾਈ ਹੋਈ ਹੈ, ਮਤਲਬ ਇੱਥੇ ਹੀ ਆਟਾ ਜਿਹੜਾ ਵਾ ਉਹ ਪੀਸ ਜਾਂਦਾ ਵਾ ਤੇ ਇੱਥੋਂ ਨਾਲ ਹੀ ਇਹ ਵਰਤੋਂ ਵਿੱਚ ਜਿਹੜਾ ਬਾਅਦ 'ਚ ਲਿਆਇਆ ਜਾਂਦਾ ਵਾ। ਤੇ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਸਦਕਾ ਪਹੁੰਚੇ ਸੀਗੇ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ 'ਤੇ। ਤੇ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਲੰਗਰ ਦੀ ਜਿਹੜੀ ਆ ਉਹ ਤਿਆਰੀ ਹੁੰਦੀ ਆ। ਤੇ ਇੱਥੇ ਸਿੰਘ ਨੇ ਸਾਡੇ ਨਾਲ ਜਿਹੜੇ ਇੱਥੇ ਮਤਲਬ ਕਿ ਸੇਵਾ ਦੇ ਵਿੱਚ ਜਿਹੜੇ ਆ ਲੱਗੇ ਰਹਿੰਦੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬੜੀ ਕਿਰਪਾ ਮਾਲਕ ਦੀ ਜੀ।
ਤੇ ਬੜੀ ਕਿਰਪਾ ਮਹਾਰਾਜ ਦੀ, ਤੇ ਫੇਰ ਹੀ ਜਾ ਕੇ ਇਹੋ ਜਿਹੇ ਸੁਭਾਗਿਆ ਸਮਾਂ ਪ੍ਰਾਪਤ।
ਆ ਵੇਖੋ ਸਾਰੇ ਵੀਰ ਸੇਵਾ ਕਰਦੇ ਆ। ਵਾਹਿਗੁਰੂ ਜੀ ਕੀ ਫਤਿਹ।
ਚਲੋ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਮਹਾਰਾਜ ਬਖਸ਼ਣ ਤੁਹਾਡੇ ਸਾਰਿਆਂ ਦੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿ ਖਾਲਸਾ। ਤੇ ਇਹ ਆਟੇ ਦੀ ਮਸ਼ੀਨ ਬਾਰੇ ਸਗੋਂ ਦੱਸਣਾ ਸੀ ਮੈਂ ਵੀ ਇਹ ਆਟੇ ਦੀ ਮਸ਼ੀਨ ਹੈ
ਆ ਫੁਲਕਿਆਂ ਵਾਲੀ ਜੀ।
ਫੁਲਕਿਆਂ ਵਾਲੀ।
ਪ੍ਰਸ਼ਾਦਾ ਵੀ ਹੁੰਦੀ।
ਠੀਕ ਹੈ, ਠੀਕ ਹੈ। ਤੇ ਗੁੰਨਦੇ ਕਿੱਦਾਂ ਆਟਾ ਫਿਰ?
ਇਹ ਆਪੇ ਗੁੰਨੀ ਜਾਂਦੇ।
ਇਹ ਆਟਾ ਇੱਧਰ ਮਸ਼ੀਨ 'ਚ ਗੁੰਨੀ ਦਾ ਜੀ, ਮਸ਼ੀਨ 'ਚ ਗੁੰਨ ਕੇ ਫਿਰ ਉੱਧਰ ਪਾਈ ਦਾ ਜੀ।
ਆਪ ਹੀ। ਠੀਕ ਹੈ, ਠੀਕ ਹੈ ਜੀ, ਠੀਕ। ਚਲੋ ਬਹੁਤ ਵਧੀਆ ਬੰਦੋਬਸਤ ਹੈ ਜੀ। ਧੰਨਵਾਦ, ਧੰਨਵਾਦ ਮਹਾਰਾਜ।
ਇਹ ਆਟਾ ਕਹਿੰਦੇ ਨੇ, ਆਟਾ ਦੀ ਸੇਵਾ।
ਠੀਕ ਹੈ ਜੀ, ਆਟੇ ਦੀ ਸੇਵਾ ਬਾਬੂ ਜੀ ਕਰਦੇ ਆ। ਠੀਕ ਹੈ, ਬਹੁਤ ਵਧੀਆ, ਵਾਹਿਗੁਰੂ ਧੰਨਵਾਦ ਮਹਾਰਾਜ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਖਾਲਸਾ। ਤੇ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਜਿਹੜੀ ਹੈ ਉਹ ਲੰਗਰ ਦੀ ਜਿਹੜੀ ਹੈ ਉਹ ਤਿਆਰੀ ਚੱਲਦੀ ਹੈ ਤੇ 24 ਘੰਟੇ ਜਿਹੜਾ ਗੁਰੂ ਮਹਾਰਾਜ ਜੀ ਦਾ ਲੰਗਰ ਇੱਥੇ ਚੱਲਦਾ ਰਹਿੰਦਾ। ਕਿੱਡੇ ਕਿੱਡੇ ਤਗੜੇ ਪਤੀਲੇ ਆ, ਇਹ ਦੇਖੋ। ਕਿੱਧਰ ਹੈ ਜੀ?
ਆਓ ਇੱਧਰ, ਤੁਹਾਨੂੰ ਲੋਹ ਲੱਗਣੀ।
ਚਲੋ
ਇਹ ਕਿਹੜੇ ਚੈਨਲ ਤੇ ਆਉਂਦੇ ਜੀ?
ਇਹ ਚੈਨਲ ਨੂੰ ਭੇਜ ਬਾਬਾ ਜੀ ਨੂੰ ਭੇਜਾਂਗਾ ਮੈਂ।
ਹਾਂ ਹਾਂ, ਅੱਗੋਂ ਲੈ ਲਓ। ਅੱਛਾ ਜੀ, ਠੀਕ ਠੀਕ ਆ, ਆ ਜਾਓ ਜੀ।
ਹਾਂਜੀ, ਫਿਰ ਪਤਾ ਲੱਗ ਜੇ। ਤੇ ਤੁਹਾਨੂੰ ਹੁਣ ਦਿਖਾਉਂਦੇ ਆ ਕਿ ਇਹ ਲੋਹ ਤੇ ਲੰਗਰ ਜਿਹੜੀਆਂ ਬੀਬੀਆਂ ਪਕਾ ਰਹੀਆਂ। ਹੁਣ ਤੇ ਤੁਸੀਂ ਵੇਖਿਆ ਕਿ ਲੰਗਰ ਕਿਵੇਂ ਬਣਦਾ ਹੈ। ਬਾਬਾ ਜੀ ਸਾਡੇ ਨਾਲ ਹੈ, ਆਟੇ ਦੀ ਸੇਵਾ ਕਰਦੇ ਆ।
ਵਾਹਿਗੁਰੂ ਵਾਹਿਗੁਰੂ। ਬੀਬੀ ਓ
ਕੋਈ ਗੱਲ ਨਹੀਂ।
ਬਹਿ ਜਾ, ਬਹਿ ਜਾ ਤੀਆਂ।
ਤੇ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ 24 ਘੰਟੇ ਲੰਗਰ ਦੀ ਜਿਹੜੀ ਆ ਉਹ ਸੇਵਾ ਚੱਲਦੀ ਰਹਿੰਦੀ ਹੈ ਤੇ ਪ੍ਰਸ਼ਾਦਾ ਪੱਕ ਰਿਹਾ, ਆਪ ਹੀ ਦੇਖ ਸਕਦੇ ਹੋ। ਬੜੇ ਹੀ ਪਿਆਰ ਸ਼ਰਧਾ ਨਾਲ 24 ਘੰਟੇ ਲੰਗਰ ਜੇ ਚੱਲਣਾ, ਐਡੀਆਂ ਐਡੀਆਂ ਤਗੜੀਆਂ ਵੇਖੋ ਲੋਹਾਂ।
ਨਾਮ ਦੇਖੋ, ਨਾਮ ਸਾਰੀਆਂ ਲਿਖੋ।
24 ਘੰਟੇ ਲੰਗਰ ਦੀ ਸੇਵਾ ਚੱਲਦੀ ਆ, ਸਤਿਨਾਮ ਵਾਹਿਗੁਰੂ ਦਾ ਨਾਲ ਨਾਲ ਜਾਪ ਚੱਲਦਾ। ਤੇ ਵੱਡੀਆਂ ਵੱਡੀਆਂ ਲੋਹਾਂ ਦੇਖੋ ਇੰਨੀ ਗਰਮੀ ਦੇ ਵਿੱਚ ਤੇ ਪ੍ਰਸ਼ਾਦਾ ਪਕਾ ਰਹੀਆਂ ਬੀਬੀਆਂ। ਇਹ ਦੇਖੋ ਏਡੀ ਏਡੀ ਦੂਰੋਂ ਪ੍ਰਸ਼ਾਦੇ ਲੋਹ ਤੇ ਪੈ ਰਹੇ ਆ। ਪ੍ਰੈਕਟਿਸ ਹੋ ਜਾਂਦੀ ਹੈ ਰੋਜ਼ ਦੀ ਦਿਹਾੜੀ ਸੇਵਾ ਕਰਨੀ, ਇੰਨੀ ਇੰਨੀ ਵੱਡੀ ਸੇਵਾ ਕਰਨੀ। ਤੇ ਆਹ ਬਾਬਾ ਜੀ ਨੇ ਜਿਹੜੇ ਇੱਥੇ ਆਟੇ ਦੀ ਸੇਵਾ ਕਰਦੇ ਆ, ਆਟਾ ਗੁੰਨਦੇ ਆ, ਬੜੀ ਹੀ ਨਿਮਰਤਾ ਇਹਨਾਂ 'ਚ। ਇਹਨਾਂ ਨਾਲ ਮਿਲ ਕੇ ਬੜੀ ਖੁਸ਼ੀ ਹੋਈ ਹੈ।
ਪੱਖੇ ਤੇ ਲਾਏ ਹੋਏ ਆ, ਪਰ ਮੈਂ ਇੱਥੇ 10 ਮਿੰਟ, 10 ਮਿੰਟ ਵੀ ਕਾਹਦੇ, 1-2 ਮਿੰਟ ਖੜ੍ਹਾ ਤੇ ਗਰਮੀ ਇੰਨੀ ਹੈ ਕਿ ਇੱਥੇ ਖੜ੍ਹਿਆ ਨਹੀਂ ਜਾ ਰਿਹਾ। ਤੇ ਬੀਬੀਆਂ ਇੰਨੀ ਗਰਮੀ ਦੇ ਵਿੱਚ ਤੇ ਤਪਦੀਆਂ ਹੋਈਆਂ ਲੋਆਂ ਤੇ, ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਛ ਜਿਹੜਾ ਉਹ ਸੰਪੂਰਨ ਹੁੰਦਾ। ਤੇ ਬਾਬਾ ਬੁੱਢਾ ਸਾਹਿਬ ਜੀ ਦੀ ਮਿਹਰ ਦੇ ਸਦਕਾ ਇੱਥੇ ਬੀਬੀਆਂ ਵੇਖੋ ਕਿੰਨੇ ਪਿਆਰ ਤੇ ਸ਼ਰਧਾ ਦੇ ਨਾਲ ਇੰਨੀ ਗਰਮੀ ਦੇ ਵਿੱਚ ਜਿਹੜਾ ਉਹ ਪ੍ਰਸ਼ਾਦਾ ਜਿਹੜਾ ਪਕਾ ਰਹੇ ਆ। ਚਲੋ ਅੱਗੇ ਚੱਲਦੇ ਹਾਂ ਹੋਰ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਦੇ ਦਰਸ਼ਨ। ਤੇ ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਸੰਸਕਾਰ ਕੀਤਾ ਗਿਆ ਸੀਗਾ। ਤੇ ਇੱਥੇ ਨਾ ਜਿਹੜਾ ਅਸੀਂ ਪਹਿਲਾਂ ਖੂਹ ਦੇਖਿਆ ਸੀਗਾ ਨਾ, ਉਹ ਬਾਬਾ ਬੁੱਢਾ ਸਾਹਿਬ ਜੀ ਦੇ ਵੇਲੇ ਦਾ ਖੂਹ ਹੈ, ਜਿੱਥੇ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਟਾਈਮ 'ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਇੱਥੋਂ ਜਲ ਪਾਣੀ ਦੀ ਵਰਤੋਂ ਕਰਦੇ ਹੁੰਦੇ ਸੀਗੇ। ਤੇ ਇਹ ਤੁਸੀਂ ਦਰਸ਼ਨ ਕੀਤੇ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਦੇ। ਤੇ ਹੁਣ ਤੁਹਾਨੂੰ ਬਾਹਰ ਦਾ ਕੁਛ ਵਿਊ ਦੱਸਦੇ ਹਾਂ। ਜਿੱਦਾਂ ਅਸੀਂ ਐਂਟਰ ਕਰਦੇ ਹਾਂ ਤੇ ਐਂਟਰੀ ਦੇ ਕੁਛ ਇਵੇਂ ਦਾ। ਇਸ ਸਾਈਡ ਦੀ ਅਸੀਂ ਆਏ ਸੀਗੇ। ਬਾਹਰ ਮਤਲਬ ਦੁਕਾਨਾਂ ਦਕੂਨਾਂ ਲੱਗੀਆਂ ਹੋਈਆਂ ਕਾਫੀ ਆ ਬੱਚਿਆਂ ਬੁੱਚਿਆਂ ਨੂੰ ਸਤਾਉਣ ਵਾਸਤੇ। ਨਹੀਂ ਚਲੋ ਰਿਜ਼ਕ ਹੈ ਜੀ, ਰੋਟੀ ਪਾਣੀ ਹੈ ਚੱਲਦਾ ਕਿਸੇ ਦਾ। ਤੇ ਵੈਸੇ ਹਾਸਾ ਮਜ਼ਾਕ ਤੁਹਾਨੂੰ ਪਤਾ ਕਰ ਲੈਣਾ ਚਾਹੀਦਾ ਥੋੜ੍ਹਾ ਬਹੁਤ। ਤੇ ਇਹ ਮਤਲਬ ਬਾਹਰ ਦਾ ਵਿਊ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦਾ। ਇੱਧਰ ਕਾਰ ਪਾਰਕਿੰਗ ਹੈ ਸਾਹਮਣੇ, ਤੇ ਬਾਹਰ ਵੀ ਚਲੋ ਲਾ ਲੈਂਦੇ ਆ ਲੋਕੀ ਕਾਰਾਂ, ਕਿਉਂਕਿ ਜਗ੍ਹਾ ਕਾਫੀ ਹੈ। ਬਾਬਾ ਜੀ ਨਾਲ ਹੋਈ ਸੀਗੀ ਗੱਲ ਲੰਗਰ ਹਾਲ 'ਚ ਜਦੋਂ ਆਪਾਂ ਗਏ ਸੀਗੇ, ਤੇ ਉਹ ਕਹਿੰਦੇ ਸੀ ਕਿ ਤੁਸੀਂ ਕਿਸੇ ਮੱਸਿਆ 'ਤੇ ਜਾਂ ਕੋਈ ਜਦੋਂ ਸ਼ਰਾਧਾਂ ਦੀ ਚੌਥ ਵਗੈਰਾ ਹੁੰਦੀ ਆ ਨਾ, ਉਦੋਂ ਕਿਤੇ ਸਾਡੇ ਕੋਲ ਆਇਓ। ਤੇ ਫਿਰ ਮਤਲਬ ਇੱਥੇ ਭੀੜ ਕਾਫੀ ਹੁੰਦੀ ਹੈ ਔਰ ਫਿਰ ਪਤਾ ਵੀ ਚੱਲਦਾ ਕਿ ਲੰਗਰ ਦਾ ਅਸੀਂ ਪ੍ਰਬੰਧ ਕਿਵੇਂ ਕਰਦੇ ਹਾਂ, ਹੈ ਨਾ। ਤੇ ਬਾਕੀ ਇਹ ਗੁਰਦੁਆਰਾ ਸਾਹਿਬ ਦਾ ਬਾਹਰੋਂ ਵਿਊ ਹੈਗਾ ਬਾਬਾ ਬੁੱਢਾ ਸਾਹਿਬ ਜੀ ਦੀ ਗੁਰਦੁਆਰਾ। ਇਹ ਮਤਲਬ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ 'ਤੇ ਹੀ ਹੈ ਆਲਮੋਸਟ। ਹਾਂਜੀ, ਤੇ ਇੱਥੇ ਗੋਲ ਗੱਪਿਆਂ ਦੀਆਂ ਰੇਹੜੀਆਂ ਵਗੈਰਾ ਲੱਗੀਆਂ ਹੋਈਆਂ। ਸੋ ਅੱਜ ਤੁਸੀਂ ਦਰਸ਼ਨ ਕੀਤੇ ਆ ਬਾਬਾ ਬੁੱਢਾ ਸਾਹਿਬ ਰਮਦਾਸ ਸਮਾਧ। ਬਾਬਾ ਬੁੱਢਾ ਸਾਹਿਬ ਜੀ ਦੀ ਸਮਾਧ ਹੈ ਤੇ ਉਹ ਗੁਰਦੁਆਰਾ ਸਾਹਿਬ ਸੀਗਾ ਇੱਥੇ ਰਮਦਾਸ, ਤੇ ਉਹਦੇ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਆ। ਤੇ ਕਮੈਂਟਾਂ ਵਿੱਚ ਦੱਸਣਾ ਵਾਹਿਗੁਰੂ ਕਿਵੇਂ ਦਾ ਲੱਗਾ, ਕਿਉਂਕਿ ਆਪਣਾ ਵਲੋਗਿੰਗ ਦਾ ਅਜੇ ਸਟਾਰਟ ਹੀ ਹੈ, ਜ਼ਿਆਦਾ ਬੋਲਣਾ ਬਾਲਣਾ ਹੀ ਹੁੰਦਾ, ਬਸ ਕੋਸ਼ਿਸ਼ ਕਰ ਰਹੇ ਹਾਂ। ਤੇ ਅੱਗੇ ਤੋਂ ਵੀ ਬਹੁਤ ਵਧੀਆ ਵਧੀਆ vlog ਜਿਹੜੇ ਆ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਜੁੜੇ ਰਹੋ ਵਾਹਿਗੁਰੂ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟਾਂ ਵਿੱਚ ਦੱਸਿਆ।